ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਗੱਲ ਕੀਤੀ ਜਾਵੇ ਪਖੰਡਵਾਦ ਦੀ, ਤਾਂ ਪਖੰਡਵਾਦ ਸੋਚਦੇ ਸੀ ਕਿ ਘਟੇਗਾ, ਪਰ ਨਹੀਂ, ਜਿਸ ਤਰੀਕੇ ਦੇ ਨਾਲ ਪਖੰਡਵਾਦ ਵਧਦਾ ਜਾ ਰਿਹਾ ਹੈ, ਕਿਉਂਕਿ ਹੁਣ ਤਾਂ ਜਿਹੜੇ ਗੁਰੂ ਨੇ ਆਪਣੇ ਚੇਲਿਆਂ ਨੂੰ ਗੱਦੀਆਂ ਲਾ ਕੇ ਦੇ ਰਹੇ ਨੇ ਤਾਂ ਕਿ ਜਿਹੜੀ ਸੰਗਤ ਉਹਨਾਂ ਕੋਲ ਹੀ ਪਹੁੰਚ ਸਕਦੀ ਉਹਨਾਂ ਦੇ ਚੇਲਿਆਂ ਕੋਲ ਜਾਵੇ, ਕਿਉਂਕਿ ਚੇਲਿਆਂ ਦੇ ਵੀ ਜਿਹੜੇ ਉਹਨਾਂ ਨੇ ਗੱਦੀਆਂ ਉਹ ਘਰਾਂ ਦੇ ਵਿੱਚ ਲਗਾਉਣੀਆਂ ਸ਼ੁਰੂ ਕਰ ਦਿੱਤੀਆਂ। ਜਿਹੜੀ ਵੀਡੀਓ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਸ ਵੀਡੀਓ ਦੇ ਵਿੱਚ ਜਿਹੜੀ ਇਹ ਲੜਕੀ ਹੈ ਇਹ ਆਉਂਦੀ ਹੈ, ਕਹਿੰਦੀ ਵੀ ਜਿਹੜਾ ਕਿ ਕਾਫੀ ਸਮਾਨ ਵੀ ਲੈ ਕੇ ਆਉਂਦੀ ਹੈ, ਕੱਪੜੇ ਵਗੈਰਾ ਹੋ ਗਏ ਤੇ ਚਾਂਦੀ ਦੇ ਗਹਿਣੇ ਤੱਕ ਵੀ ਇਹ ਆਪਣੇ ਗੁਰੂ ਵਾਸਤੇ ਲੈ ਕੇ ਆਉਂਦੀ ਹੈ। ਇਸ ਗੁਰੂ ਦੇ ਕੋਲ ਆਉਂਦੀ ਨੂੰ ਇਸ ਔਰਤ ਨੂੰ ਜਿਹੜਾ ਕਿ 2 ਸਾਲ ਹੋ ਗਏ ਤੇ 2 ਸਾਲਾਂ ਦੇ ਵਿੱਚ 1.5 ਸਾਲ ਤੋਂ ਇਹ ਗੱਦੀ ਵੀ ਲਾ ਰਹੀ ਹੈ। ਤਾਂ ਇਸ ਦੇ ਗੁਰੂ ਨੇ ਇਸ ਦੇ ਘਰ ਦੇ ਵਿੱਚ ਗੱਦੀ ਲਾਈ, ਤਾਂ ਹੁਣ ਇਸ ਦਾ ਕਹਿਣਾ ਹੈ ਕਿ ਇਹ ਵੀ ਜਿਹੜਾ ਕਿ ਉੱਥੇ ਲੋਕਾਂ ਨੂੰ ਪੁੱਛਾ ਦਿੰਦੀ ਆ, ਲੋਕਾਂ ਦੇ ਜਿਹੜੇ ਕਿ ਮਸਲੇ ਹੱਲ ਕਰਦੀ ਹੈ, ਕਿਉਂਕਿ ਜਿੱਥੇ ਇਹ ਬੈਠੀ ਆ ਇਹ ਡੇਰੇ ਦੇ ਵਿੱਚ ਵੀ ਲੋਕ ਆਉਂਦੇ ਨੇ ਆਪਣੇ ਮਸਲੇ ਹੱਲ ਕਰਵਾਉਣ ਦੇ ਵਾਸਤੇ। ਤਾਂ ਕਾਫੀ ਦੇਖਿਆ ਜਾ ਰਿਹਾ ਕਿ ਪਖੰਡਵਾਦ ਵੱਧਦਾ ਜਾ ਰਿਹਾ, ਤਾਂ ਹੁਣ ਇਹ ਪਖੰਡਵਾਦ ਹੋਰ ਵੀ ਪ੍ਰਫੁੱਲਿਤ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਜਦੋਂ ਕਈ ਸਮੇਂ ਤੋਂ ਜਿਹੜਾ ਕਿ ਆਉਣ ਲੱਗ ਜਾਂਦੇ ਨੇ ਇਹਨਾਂ ਡੇਰਿਆਂ ਦੇ ਵਿੱਚ, ਤਾਂ ਫਿਰ ਇਸ ਡੇਰੇ ਨੂੰ ਵਧਾਉਣ ਦੇ ਵਾਸਤੇ ਆਪਣੇ ਚੇਲਿਆਂ ਨੂੰ ਗੱਦੀਆਂ ਲਾ ਕੇ ਦੇ ਦਿੱਤੀਆਂ ਜਾਂਦੀਆਂ ਨੇ। ਤਾਂ ਤੁਸੀਂ ਖੁਦ ਹੀ ਸੁਣ ਲਓ ਕੀ ਕਹਿਣਾ ਇਸ ਲੜਕੀ ਦਾ, ਜਿਹੜੀ ਇਹ ਔਰਤ ਇਸ ਬਾਬੇ ਦੇ ਕੋਲ ਆਈ ਹੈ ਜਿਸ ਨੂੰ ਆਪਣਾ ਗੁਰੂ ਮੰਨਦੀ ਹੈ, ਕਿ ਕਿਵੇਂ ਉਹਨੇ ਗੱਦੀ ਲਾਈ ਤੇ ਸੰਗਤਾਂ ਨੂੰ ਅਪੀਲ ਵੀ ਕਰ ਰਿਹਾ। ਤੁਸੀਂ ਇੱਕ ਗੱਲ ਨੋਟ ਕਰਿਓ ਇਸ ਦੇ ਵਿੱਚ ਕਿ ਜਦੋਂ ਵੀ ਪਖੰਡਵਾਦ ਨੂੰ ਵਧਾਵਾ ਦਿੰਦੇ ਨੇ ਤਾਂ ਇੰਸਟਾਗ੍ਰਾਮ ਤੇ ਆਈਡੀ ਸਭ ਤੋਂ ਪਹਿਲਾਂ ਬਣਾਈ ਜਾਂਦੀ ਹੈ, ਕਿਉਂਕਿ ਲੋਕ ਇੰਸਟਾਗ੍ਰਾਮ ਤੇ ਸਭ ਤੋਂ ਜ਼ਿਆਦਾ ਮਸ਼ਹੂਰ ਹੁੰਦੇ ਨੇ, ਤੇ ਫਿਰ ਬਾਬੇ ਪਿੱਛੇ ਕਿਵੇਂ ਰਹਿ ਜਾਣ, ਕਿਉਂਕਿ ਇਸ ਦੇ ਵਿੱਚ ਬਾਬੇ ਦੇ ਵੱਲੋਂ ਇਸ ਲੜਕੀ ਦੀ ਆਈਡੀ ਵੀ ਜਿਹੜੀ ਇੰਸਟਾਗ੍ਰਾਮ ਦੀ ਆ ਉਹ ਬੋਲੀ ਗਈ ਹੈ ਤਾਂ ਕਿ ਜਿਹੜੀ ਸੰਗਤ ਉਹਨਾਂ ਕੋਲ ਨਹੀਂ ਪਹੁੰਚ ਸਕਦੀ ਉਹ ਇਹਦੇ ਕੋਲ ਜਾਵੇ। ਆਓ ਸੁਣਦੇ ਹਾਂ।
जय माता दी बेटा।
ਜੈ ਮਾਤਾ ਦੀ ਗੁਰੂ ਜੀ।
कहाँ से हो आप राजे? हाँ, कहाँ से आए हो?
ਜੈ ਮਾਤਾ ਦੀ ਗੁਰੂ ਜੀ, ਪੱਖੋਵਾਲ ਤੋਂ।
ठीक है, तो जो अपनी खुशी से लेके आए हो बेटा ये सारा?
हाँ जी गुरु जी, सब अपनी खुशी से लेकर आए।
दरबार की ओर से आपको कोई मांग हुई?
नहीं।
कितना समय हो गया बेटा आपको दरबार में जुड़े हुए?
2 साल हो गए।
2 साल हो गए। गद्दी लगाते हुए कितना साल हो गया?
1.5 साल होने वाला है जी।
1.5 साल हो गए। महामाई की कृपा से और गुरु के आशीर्वाद से गद्दी बिल्कुल अच्छी चल रही है।
गद्दी बहुत अच्छे से चल रही है, महामाई की और गुरु जी की बहुत कृपा है हमसे।
तो महामाई आपकी खूब चढ़ाइयां कराएं। बोल साचे दरबार की। आपकी इंस्टाग्राम आईडी का क्या नाम है?
माँ भद्रा काली चौकी।
ठीक है, तो जो भी संगत है जो जहां नहीं आ सकती, राइट कोर्ट से इस बच्चे के पास चौंकी भर सकता है। बोल साचे दरबार की।
ਲਓ ਜੀ, ਸੋਸ਼ਲ ਮੀਡੀਆ ਦਾ ਜ਼ਮਾਨਾ ਤੇ ਜਿੱਥੇ ਲੋਕ ਹਰ ਇੱਕ ਕੰਮ ਸੋਸ਼ਲ ਮੀਡੀਆ ਤੇ ਕਰ ਰਹੇ ਨੇ, ਤਾਂ ਹੁਣ ਬਾਬੇ ਵੀ ਕਿਸੇ ਨਾਲੋਂ ਘੱਟ ਨਹੀਂ, ਤਾਂ ਇਹਨਾਂ ਦੇ ਵੱਲੋਂ ਵੀ ਆਪਣੀਆਂ ਗੱਦੀਆਂ ਆਪਣੇ ਡੇਰਿਆਂ ਨੂੰ ਪ੍ਰਮੋਟ ਕਰਨ ਦੇ ਵਾਸਤੇ ਸੋਸ਼ਲ ਮੀਡੀਆ ਦਾ ਖੂਬ ਸਹਾਰਾ ਲਿਆ ਜਾ ਰਿਹਾ। ਆਪਣੇ ਨੰਬਰ ਛੱਡੇ ਜਾਂਦੇ ਨੇ, ਦਰਬਾਰ ਦਾ ਪੂਰਾ ਐਡਰੈਸ ਦਿੱਤਾ ਜਾਂਦਾ ਲੋਕਾਂ ਨੂੰ ਤਾਂ ਕਿ ਲੋਕ ਉਹਨਾਂ ਦੇ ਡੇਰਿਆਂ ਦੇ ਵਿੱਚ ਆਉਣ। ਜੇਕਰ ਕੋਈ ਦੂਰ ਲੱਗਦਾ ਤਾਂ ਨੇੜੇ ਤੇੜੇ ਜਿਹੜੇ ਉਹਨਾਂ ਦੇ ਚੇਲੇ ਹੁੰਦੇ ਨੇ ਉਹਨਾਂ ਨੂੰ ਡੇਰੇ ਖੋਲ੍ਹ ਕੇ ਦਿੱਤੇ ਜਾਂਦੇ ਨੇ, ਉਹਨਾਂ ਦੇ ਗੱਦੀ ਲਾਈ ਜਾਂਦੀ ਹੈ, ਤਾਂ ਫਿਰ ਲੋਕ ਉੱਥੇ ਜਾਣਾ ਸ਼ੁਰੂ ਕਰ ਦਿੰਦੇ ਨੇ। ਪਖੰਡਵਾਦ ਆਪਾਂ ਸੋਚਦੇ ਹਾਂ ਕਿ ਰੁਕੂਗਾ, ਪਰ ਜਿਸ ਤਰੀਕੇ ਦੇ ਨਾਲ ਪਖੰਡਵਾਦ ਵਧਦਾ ਜਾ ਰਿਹਾ ਤਾਂ ਲੱਗਦਾ ਨਹੀਂ ਕਿ ਇਸ ਦੇ ਉੱਤੇ ਬ੍ਰੇਕਾਂ ਲੱਗਣਗੀਆਂ। ਬਾਕੀ ਤੁਹਾਡਾ ਕੀ ਕਹਿਣਾ, ਜ਼ਰੂਰ ਦੱਸਿਓ। Bureau report, Chankata news.